ਲਓ ਵੀ ਮਿੱਤਰ ਪਿਆਰਿਓ, ਕਈ ਸੱਜਣਾਂ ਨੇ ਪੁੱਛਿਆ ਸੀ ਵੀ ਜਦੋਂ ਤੁਸੀਂ ਵਾਲਮਾਰਟ ਜਾਂ ਹੋਰ ਕਿਸੇ ਸੇਲ ਸੈਂਟਰ ਦਾ ਦਿਖਾਉਂਦੇ ਹੋ ਹਾਲ ਚਾਲ, ਤਾਂ ਰੇਟ ਵੀ ਦੱਸਿਆ ਕਰੋ। ਅੱਜ ਹੁਣ ਆਪਾਂ ਕੋਸ਼ਿਸ਼ ਕਰਦੇ ਹਾਂ ਕੁਛ ਜਿਹੜਾ ਸਮਾਨ ਲਿਆਂਦਾ ਗਰੋਸਰੀ ਦਾ, ਉਹਦਾ ਰੇਟ ਸਾਂਝਾ ਕਰਨ ਲਈ। ਲਓ ਜੀ, ਪਹਿਲੇ ਨੰਬਰ 'ਤੇ ਤਾਂ ਹੈਗਾ ਆਪਣੇ ਕੋਲੇ ਆਟੇ ਦੇ ਬਿਸਕੁਟ। ਇਹ ਆਟੇ ਦੇ ਬਿਸਕੁਟ ਹੈਗੇ ਆ ਜੀ, ਕਿੰਨਾ ਵਜ਼ਨ ਹੈ ਇਹਨਾਂ ਦਾ? ਇਹ ਹੈਗਾ 2.5, ਇਹ ਕਿੱਥੇ ਲਿਖਿਆ?
LB.
ਆਹ ਸੀ 2.5 IBC, ਮਤਲਬ ਪਾਉਂਡ ਹੈ, 2.5 ਪਾਉਂਡ। 1 ਪਾਉਂਡ ਹੁੰਦਾ ਕਰੀਬ ਕਰੀਬ ਅੱਧਾ ਕਿਲੋ ਦਾ, ਤੇ 2.5 ਪਾਉਂਡ ਲਾ ਲਓ ਤੁਸੀਂ, ਕਿੰਨੇ ਦੇ ਬਣ ਗਏ ਜੀ? ਕਿਲੋ, 1.25 ਕਿਲੋ ਹੋ ਗਿਆ। ਤਾਂ ਚਲੋ, ਇਹ ਬਿਸਕੁਟ ਜਿਹੜੇ 1.25 ਕਿਲੋ ਦੇ ਕਰੀਬ, ਇਹ ਹੈਗੇ 7 ਡਾਲਰ ਦੇ। ਹੁਣ 7 ਨੂੰ ਤੁਸੀਂ ਅਗਾਂਹ 60 ਨਾਲ ਗੁਣਾ ਕਰਕੇ ਬਣਾਈ ਚੱਲੋ ਆਈਡੀਆ। ਆਹ ਸੂਜੀ ਦੇ ਰਸ, ਇਹ 3 ਡਾਲਰ ਦਾ। ਆਹ ਪਾਰਲੇ ਜੀ ਬਿਸਕੁਟ ਆਪਣੇ ਆਮ ਹੀ ਚੱਲਦੇ ਆ ਜੀ। ਇਹ ਆਹ ਪੈਕਟ ਆ, ਮੇਰੇ ਖਿਆਲ ਇਹ ਕੋਈ 12-14 ਪੀਸ ਵਾਲਾ ਹੋਣਾ, ਇਹ ਹੈਗਾ 5 ਕੁ ਡਾਲਰ ਦਾ। ਆਹ ਬ੍ਰੈਡ ਆ ਗਈ ਜੀ, ਇਹ 2 ਡਾਲਰ ਦੀ ਹੈ ਨੀਅਰ ਅਬਾਊਟ। ਆਹ ਆ ਗਿਆ ਜੀ ਪਨੀਰ, ਆਹ ਪਿਆ ਪਨੀਰ ਨਿੱਕਾ ਜਿਹਾ, ਇਹ ਹੈਗਾ 5 ਡਾਲਰ ਦਾ। ਆਹ ਕੱਟੀ ਹੋਈ ਭਿੰਡੀ, ਇੱਥੇ ਸਬਜ਼ੀਆਂ ਸਾਰੀਆਂ ਕੱਟ ਕੇ ਫਰੀਜ਼ ਕਰਕੇ ਦੇ ਦਿੰਦੇ ਆ ਵੀ ਘਰੇ ਜਾਓ ਤੇ ਬਸ ਪਤੀਲੀ 'ਚ ਪਾ ਦਿਓ। ਇਹਦਾ ਭਿੰਡੀ ਦਾ ਰੇਟ ਹੈਗਾ ਜੀ ਇੱਕ ਪੈਕਟ ਦਾ, ਭਿੰਡੀ ਤਾਂ ਥੱਲੇ ਆ ਗਈ।
Okra 1.17.
17, ਸਮਝ ਲਓ ਤੁਸੀਂ 1.25 ਕੁ ਡਾਲਰ। ਠੀਕ ਹੈ ਜੀ। ਆਹ ਛੋਲੇ ਨੇ, ਇਹ ਵੀ ਮੇਰੇ ਖਿਆਲ ਕੋਈ 400-400 ਗ੍ਰਾਮ ਦੇ ਪੈਕਟ ਜਿਹੇ ਹੋਣੇ ਆ, ਨਿੱਕੇ ਨਿੱਕੇ। ਤੇ ਇਹਦਾ 3 ਡਾਲਰ, ਇੱਕ ਦਾ ਰੇਟ 3 ਡਾਲਰ ਆ। ਭੁੱਜੇ ਛੋਲੇ, ਆਹ ਇੱਕ ਪੈਕਟ, ਵਜ਼ਨਾ ਲਿਖੇ ਆ 350 ਗ੍ਰਾਮ, ਇਹ ਹੈਗਾ 3 ਡਾਲਰ। 6 ਤੀਆ 18, 180 ਰੁਪਏ ਦਾ ਇੱਕ ਪੈਕਟ ਹੈ, ਜੇ ਆਪਾਂ ਉਸ ਹਿਸਾਬ ਨਾਲ ਲਾਈਏ। ਤੇ ਆਹ ਗੁੜ ਸਾਹਿਬ ਆ ਗਏ। ਇਹ ਗੁੜ ਹੈਗਾ ਜੀ ਪੈਕਟ ਸਾਈਜ਼ ਇਹਦਾ 1 ਕਿਲੋ ਆਹ ਲਿਖਿਆ, 1 ਕਿਲੋ। 1 ਕਿਲੋ ਗੁੜ ਹੈਗਾ ਜੀ, ਪਲੇਨ ਗੁੜ 5 ਡਾਲਰ ਦਾ। ਪੰਜੋ ਛੀਕਾ 300, 300 ਰੁਪਏ ਦਾ ਕਿਲੋ ਆ ਜੀ। ਠੀਕ ਹੈ ਜੀ, ਇਹ ਹਿਸਾਬ ਨਾਲ ਆ। ਅਤੇ ਬਾਕੀ ਹੋਰ ਤਾਂ ਚਲੋ ਬਾਹਲੀ ਬਰੀਕੀ 'ਚ ਕੀ ਜਾਣਾ। ਆ ਹੈਗਾ ਹਲਾਲ ਦਹੀਂ 750 ਗ੍ਰਾਮ। ਇਹ 750 ਗ੍ਰਾਮ ਦਹੀਂ ਹੈਗਾ ਜੀ, ਜੋਗਰ ਇਹ।
ਯੋਗਰਟ।
ਹਾਂ।
ਹਾਂਜੀ।
2.97, ਸਮਝ ਲਓ 3 ਕੁ ਡਾਲਰ ਦਾ, 3 ਡਾਲਰ ਦਾ ਹੈਗਾ 750 ਗ੍ਰਾਮ। ਠੀਕ ਹੈ ਜੀ। ਅਤੇ ਬਾਕੀ ਤਾਂ ਅੱਛਾ ਦੁੱਧ ਵਾ ਮੇਨ, ਆਪਾਂ ਦੇਖਦੇ ਹਾਂ ਕੀ ਹਿਸਾਬ ਇਹਦਾ। ਦੁੱਧ ਦੇ ਇੱਥੇ ਕੇਨ ਹੁੰਦੇ ਆ ਜੀ। ਇਹ ਕੇਨ ਹੈਗਾ 5.69। ਇਹਦਾ ਹਿਸਾਬ ਲਾਓ ਤੁਸੀਂ, ਵੇਟ ਇਹਦਾ ਹੋਊਗਾ
250 ml।
250 ਨਹੀਂ, 250 ml ਤਾਂ ਹੋ ਗਏ ਨਾ, ਤੇ ਨਿਊਟ੍ਰੀਸ਼ਨ ਹੋ ਗਈ।
ਪਰ ਕੱਪ।
ਅਤੇ ਟੋਟਲ ਵੇਟ ਇਹਦਾ ਹੁੰਦਾ
ਕਿੰਨਾ ਹੁੰਦਾ?
4 ਲੀਟਰ।
4 ਲੀਟਰ।
4 ਲੀਟਰ। ਇਹ 4 ਲੀਟਰ ਦਾ ਇੱਕ ਕੇਨ ਆ ਜੀ। ਇਹ ਫੈਟ ਦਾ ਹਿਸਾਬ ਹੁੰਦਾ, ਇਹ ਬਿਲਕੁਲ ਲੋ ਫੈਟ ਅੱਜ ਜਿਹੜਾ ਲਿਆਂਦਾ। ਅਤੇ ਇਹਦਾ ਰੇਟ ਹੋ ਗਿਆ 6.69 ਅਤੇ 6.75, 85, 6, ਅੱਛਾ, 9 6 15, 1 7 1 8, ਸਮਝ ਲਓ 6 ਡਾਲਰ ਆ ਇਹਦਾ।
ਹੈਂ?
ਛੇ ਕਮ ਛੇ ਕਮ 36। 4 ਲੀਟਰ ਦੁੱਧ ਆ ਅਤੇ 6 ਡਾਲਰ, 360 ਕੁ ਰੁਪਏ ਦਾ। ਸੋ ਇਸ ਤਰ੍ਹਾਂ ਮੋਟਾ ਮੋਟਾ ਹਿਸਾਬ। ਇੱਕ ਆਹ ਆਟੇ ਦਾ ਮੇਨ ਜਿਹੜਾ ਆਪਣਾ ਲੋੜ ਹੁੰਦੀ ਹੈ ਜੀ, ਇਹ ਕਿੰਨੇ ਦਾ ਆਇਆ ਜੀ ਅੱਜ?
ਇਹ ਹੁੰਦਾ ਵੈਸੇ ਵਾਲਮਾਰਟ ਦੇ 18 ਡਾਲਰ ਦਾ ਹੁੰਦਾ।
ਇਹ ਹੈਗਾ ਸਮਝ ਲਓ 9 ਕਿਲੋ।
18 ਤੋਂ 19 ਡਾਲਰ।
ਇਹਦਾ ਰੇਟ ਵੱਧਦਾ ਘਟਦਾ ਰਹਿੰਦਾ। ਔਸਤ 18 ਕੁ ਡਾਲਰ ਦੇ ਕਰੀਬ ਪੈਂਦਾ। 9 ਕਿਲੋ, 9 ਕਿਲੋ 18 ਡਾਲਰ। ਗਾਂਹ ਨੂੰ 6 ਨਾਲ ਗੁਣਾ ਕਰ ਲਓ। ਸੋ ਇਸ ਤਰ੍ਹਾਂ ਜੇ ਤਾਂ ਡਾਲਰਾਂ ਦੇ ਵਿੱਚ ਦੇਖੀਏ, ਫਿਰ ਤਾਂ ਮਤਲਬ ਵੀ ਬਹੁਤ ਸਸਤੇ ਲੱਗ ਗਏ, 2-2 4-4 ਡਾਲਰਾਂ ਦਾ ਹੀ ਸਮਾਨ ਆ। ਪਰ ਜੇ ਉਹਨੂੰ ਰੁਪਈਆਂ 'ਚ ਕਰੀਏ, ਫਿਰ ਬਹੁਤ ਬਣਦਾ। ਓਕੇ, thank you ਜੀ।